ਅੱਜ ਸਤਾਰਾਂ ਦਸੰਬਰ ਨੂੰ ਪੈਨਸ਼ਨ ਡੇ ਮਨਾਇਆ ਗਿਆ, ਜੋ ਕਿ ਪੂਰੇ ਪੰਜਾਬ ਵਿੱਚ ਮਨਾਇਆ ਗਿਆ ਅਤੇ ਫਾਜ਼ਿਲਕਾ ਵਿੱਚ ਅਰੋੜਾ ਭਵਨ ਵਿਖੇ ਵੀ ਮਨਾਇਆ ਗਿਆ, ਜਿੱਥੇ ਪ੍ਰਧਾਨ ਸਰਦਾਰ ਬੂਟਾ ਸਿੰਘ, ਮੈਡਮ ਚਰਨਜੀਤ ਮੈਨੀ, ਸਰਦਾਰ ਸੋਹਣ ਸਿੰਘ, ਸ਼੍ਰੀ ਪ੍ਰੀਤਮ ਕੁਮਾਰ ਮੈਨੇਜਰ ਐਸ ਬੀ ਆਈ, ਸ਼੍ਰੀ ਆਤਮਾ ਰਾਮ, ਸ਼੍ਰੀ ਆਸ਼ਾ ਨਾਗਪਾਲ, ਪੁਸ਼ਪਾ ਸੇਠੀ, ਸ਼ਿਵਦੇਵ ਸਿੰਘ, ਹਰਬੰਸ ਸਿੰਘ ਕਟਾਰੀਆ, ਕੇਵਲ ਕ੍ਰਿਸ਼ਨ ਸੇਠੀ, ਸਰਦਾਰ ਦਹਿਲ ਸਿੰਘ ਅਤੇ ਰਵਿੰਦਰ ਸਿੰਘ ਨੇ ਮੰਚ ਸੰਚਾਲਨ ਕੀਤਾ। ਇੱਥੇ ਪਝੱਤਰ ਸਾਲ ਤੋਂ ਉੱਤੇ ਪੈਨਸ਼ਨਰਾਂ ਦਾ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ ਤੇ ਮੰਗਾਂ ਕੀਤੀਆਂ ਗਈਆਂ ਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਸੇਵਾ ਮੁਕਤ ਹੋਏ ਪੈਨਸ਼ਨਰਾਂ ਦੀ ਪੈਨਸ਼ਨ ਦੋ ਪੁਆਇੰਟ ਉਣਾਹਠ ਗੁਣਾਂਕ ਨਾਲ ਸੋਧੀ ਜਾਵੇ, ਪੈਨਸ਼ਨਰਾਂ ਦਾ ਇੱਕ ਇੱਕ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਦਾ ਬਕਾਇਆ ਤੁਰੰਤ ਦਿੱਤਾ ਜਾਵੇ, ਮਹਿੰਗਾਈ ਭੱਤਿਆਂ ਦਾ ਰਹਿੰਦੀ ਕਿਸ਼ਤ ਤਿੰਨ ਤੇ ਡੀਏ ਦਾ ਬਕਾਇਆ ਨਗਦ ਦਿੱਤਾ ਜਾਵੇ, ਕੈਸ਼ਲੈਸ ਹੈਲਥ ਸਕੀਮ ਤੁਰੰਤ ਲਾਗੂ ਕੀਤੀ ਜਾਵੇ, ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਕਰਮਚਾਰੀਆਂ ਦੀ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ ਅਤੇ ਪੰਦਰਾਂ ਇੱਕ ਦੋ ਹਜ਼ਾਰ ਪੰਦਰਾਂ ਦਾ ਪੱਤਰ ਰੱਦ ਕਰਕੇ ਨਵ ਨਿਯੁਕਤ ਕਰਮਚਾਰੀਆਂ ਨੂੰ ਪ੍ਰੋਬੇਸ਼ਨ ਪੀਰੀਅਡ ਦੌਰਾਨ ਪੂਰੀ ਤਨਖਾਹ ਦਿੱਤੀ ਜਾਵੇ। ਇਸ ਮੌਕੇ ਬੋਲਦੇ ਹੋਏ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਉਹਨਾਂ ਨੇ ਸਾਰੀ ਉਮਰ ਸਰਕਾਰ ਦੀ ਸੇਵਾ ਚ ਲਾਈ ਹੈ ਅਤੇ ਰਿਟਾਇਰ ਹੋਣ ਤੋਂ ਬਾਅਦ ਸਰਕਾਰ ਮੁਲਾਜ਼ਮਾਂ ਨਾਲ ਧੱਕੇਸ਼ਾਹੀ ਕਰ ਰਹੀ ਹੈ। ਇੱਥੇ ਬੋਲਦੇ ਪ੍ਰਧਾਨ ਬੂਟਾ ਸਿੰਘ ਨੇ ਕਿਹਾ ਕਿ ਪਿਛਲੀ ਕਾਂਗਰਸ ਸਰਕਾਰ ਦੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਵੱਲੋਂ ਵੀ ਪੈਨਸ਼ਨਰਾਂ ਤੇ ਨਾਲ ਧੱਕਾ ਕੀਤਾ ਗਿਆ ਸੀ, ਉਸ ਨੂੰ ਚੋਣਾਂ ਵਿੱਚ ਸਬਕ ਸਿਖਾਇਆ ਗਿਆ ਤੇ ਉਸ ਦੀ ਜ਼ਮਾਨਤ ਵੀ ਜ਼ਬਤ ਕਰਾਈ ਗਈ ਅਤੇ ਕਾਂਗਰਸ ਦੇ ਮੁੱਖ ਮੰਤਰੀ ਦੋ ਥਾਂ ਤੋਂ ਇਲੈਕਸ਼ਨ ਲੜੇ, ਉਹਨਾਂ ਦੀ ਜ਼ਮਾਨਤ ਜ਼ਬਤ ਕਰਾਈ ਗਈ। ਉਹਨਾਂ ਬੋਲਦੇ ਹੋਏ ਇੱਥੇ ਭਗਵੰਤ ਮਾਨ ਸਰਕਾਰ ਨੂੰ ਕਰੜੇ ਹੱਥੀਂ ਲਿਆ ਅਤੇ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਦਿੰਦੇ ਕਿਹਾ ਵੀ ਇਸ ਵਾਰ ਜੋ ਸਰਕਾਰ ਦੇ ਖਿਲਾਫ ਸੰਘਰਸ਼ ਹੋਏਗਾ, ਉਸ ਸੰਘਰਸ਼ ਵਿੱਚ ਪੰਜਾਬ ਦੇ ਬਜ਼ੁਰਗ ਤੇ ਪੰਜਾਬ ਦੇ ਵੱਡੀ ਉਮਰ ਦੇ ਲੋਕ ਸਾਰਿਆਂ ਨਾਲੋਂ ਅੱਗੇ ਹੋਣਗੇ ਤੇ ਉਹਨਾਂ ਦੇ ਪਿੱਛੇ ਪੰਜਾਬ ਦੇ ਬੱਚੇ ਤੇ ਯੂਥ ਹੋਊਗੀ, ਕਿਉਂਕਿ ਜਿੱਥੇ ਕਈ ਵਾਰ ਬੱਚਿਆਂ ਦਾ ਵੱਸ ਨਹੀਂ ਚੱਲਦਾ, ਉੱਥੇ ਬਜ਼ੁਰਗਾਂ ਨੂੰ ਜ਼ੋਰ ਅਜਮਾਇਸ਼ ਕਰਨੀ ਪੈਂਦੀ ਹੈ ਤੇ ਇਹ ਪੰਜਾਬ ਹੀ ਹੋਊਗਾ ਜੋ ਕਿ ਕ੍ਰਾਂਤੀ ਦੀ ਲਹਿਰ ਬਣ ਕੇ ਆਮ ਆਦਮੀ ਪਾਰਟੀ ਨੂੰ ਖਤਮ ਕਰ ਦੇਵੇਗਾ। ਇੱਥੇ ਨਾਲ ਹੀ ਬੋਲਦੇ ਹੋਏ ਪੈਨਸ਼ਨਰਾਂ ਦੇ ਪ੍ਰਧਾਨ ਸਰਦਾਰ ਬੂਟਾ ਸਿੰਘ ਅਤੇ ਸਮੂਹ ਪੈਨਸ਼ਨਰ ਦੇ ਮੈਂਬਰਾਂ ਨੇ ਕਿਹਾ ਕਿ ਪੰਜਾਬ 'ਚੋਂ ਕ੍ਰਾਂਤੀ ਉੱਠੇਗੀ। ਜੇ ਪੰਜਾਬ ਬਦਲਾਵ ਲਿਆ ਸਕਦਾ ਹੈ ਤਾਂ ਪੰਜਾਬ ਆਮ ਆਦਮੀ ਪਾਰਟੀ ਨੂੰ ਪੂਰੇ ਦੇਸ਼ 'ਚ ਖਤਮ ਵੀ ਕਰ ਸਕਦਾ ਹੈ। ਜੇਕਰ ਪੈਨਸ਼ਨਰਾਂ ਅਤੇ ਮੁਲਾਜ਼ਮਾਂ ਨਾਲ ਧੱਕਾ ਕੀਤਾ ਗਿਆ ਤਾਂ ਪੈਨਸ਼ਨ ਸੰਘਰਸ਼ ਦਾ ਬਿਗਲ ਵਜਾ ਦੇਣਗੇ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ ਪੈਨਸ਼ਨ ਡੇ ਮਨਾਇਆ ਜਾ ਰਿਹਾ ਜੀ, ਕਾਫੀ ਬਜ਼ੁਰਗ ਇਕੱਠੇ ਹੋਏ ਨੇ ਤੇ ਇੱਕੋ ਹੀ ਮੰਗ ਕੀਤੀ ਗਈ ਹੈ ਸਾਰਿਆਂ ਵੱਲੋਂ ਵੀ ਇੱਕ ਤਾਂ ਡੀਏ ਵਧਾਇਆ ਜਾਵੇ, ਇੱਕ ਮੈਡੀਕਲ ਅਲਾਊਂਸ ਜੋ ਰੀਇੰਬਰਸਮੈਂਟ ਹੈ ਉਹਨੂੰ ਇੱਕ ਮੁਸ਼ਤ ਕੀਤਾ ਜਾਵੇ ਤੇ ਵੱਖਰਾ ਅਦਾਰਾ ਬਣਾਇਆ ਜਾਵੇ। ਤੁਹਾਡਾ ਕੀ ਕਹਿਣਾ ਜੀ?
ਅਸੀਂ ਜੀ ਫਾਜ਼ਿਲਕਾ ਡਿਸਟ੍ਰਿਕਟ ਵੱਲੋਂ ਪੈਨਸ਼ਨ ਡੇ ਮਨਾ ਰਹੇ ਹਾਂ। ਸਾਡੇ ਮਰਹੂਮ ਪੰਜਾਬ ਦੇ ਪ੍ਰਧਾਨ ਸਰ ਠਾਕੁਰ ਸਿੰਘ ਦੀ ਯਾਦ ਵਿੱਚ, ਸਾਡੇ ਜ਼ਿਲ੍ਹੇ ਦੇ ਬਾਨੀ ਪ੍ਰਧਾਨ ਸਰਦਾਰ ਜਗਜੀ ਸ਼੍ਰੀ ਜਗਦੀਸ਼ ਕਾਲੜਾ ਜੀ ਦੀ ਯਾਦ ਵਿੱਚ ਅਸੀਂ ਉਹਨਾਂ ਨੂੰ ਸਮਰਪਿਤ ਇਸ ਦਿਨ ਮਨਾਇਆ। ਅਸੀਂ ਲੰਮੇ ਸਮੇਂ ਤੋਂ ਸਰਕਾਰ ਤੋਂ ਟਾਈਮ ਟੂ ਟਾਈਮ ਜੋ ਸਾਡੀਆਂ ਡਿਮਾਂਡ ਸੀ ਉਹ ਮੰਗ ਕਰਦੇ ਰਹੇ ਸੀਗੇ ਵੀ ਸਾਨੂੰ ਜਿਹੜੀਆਂ ਸਾਡੀਆਂ ਪੈਨਸ਼ਨਾਂ ਦਾ ਬਕਾਇਆ, ਏਰੀਅਰ ਦਾ ਬਕਾਇਆ ਉਹ ਮਿਲੇ। ਸਾਡੇ ਪੈਂਤੀ ਛੱਤੀ ਹਜ਼ਾਰ ਸਾਡੇ ਜਿਹੜੇ ਕਿਸਾਨ ਵੀਰ ਸੀ ਉਹ ਸਾਥੋਂ ਅਲਵਿਦਾ ਹੋ ਕੇ ਤੁਰ ਗਏ ਆ। ਸਰਦਾਰ ਠਾਕਰ ਸਿੰਘ, ਸਰਦਾਰ ਪ੍ਰੇਮ ਕੁਮਾਰ ਜੀ ਸ਼ਰਮਾ, ਜਿਹੜੇ ਸਾਥੋਂ ਵਿਦਾ ਹੋ ਗਏ ਆ, ਤੇ ਪਰ ਸਰਕਾਰ ਦੇ ਉੱਤੇ ਉਸੇ ਮਨ ਤੇ ਦ੍ਰਿੜ ਇਰਾਦੇ ਨਾਲ ਬੈਠੀ ਆ ਵੀ ਅਸੀਂ ਇਹਨਾਂ ਦਾ ਜ਼ੋਰ ਵੇਖਣਾ। ਅਸੀਂ ਇਹਨਾਂ ਨੂੰ ਦੱਸ ਦਿਆਂਗੇ, ਜੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਟਿਕ ਸਕਿਆ ਤਾਂ ਭਗਵੰਤ ਮਾਨ ਕਿਹੜੇ ਬਾਗ ਦੀ ਮੂਲੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਕੜੇ ਹੋ ਕੇ ਮਿਲਾਂਗੇ ਇਹਨੂੰ ਤੇ ਦੱਸਾਂਗੇ ਵੀ ਪੰਜਾਬ ਦੀ ਜਨਤਾ ਜਿਹੜਾ ਵਾਅਦਾ ਕਰਦੀ ਉਹ ਪੂਰਾ ਕਰਦੀ ਹੈ। ਜੇ ਪੰਜਾਬ ਦੇ ਪੰਜਾਬੀਆਂ ਨੇ ਅਠਾਰਾਂ ਸੌ ਸਤਵੰਜਾ ਦਾ ਗਦਰ ਕੀਤਾ ਸੀ, ਪੰਜਾਬ 'ਚ ਉੱਠਿਆ ਸੀ। ਜੇ ਕਿਸਾਨੀ ਲਹਿਰ ਉੱਠੀ ਸੀ, ਪੰਜਾਬ 'ਚ ਉੱਠਿਆ ਸੀ। ਜੇ ਭਗਵੰਤ ਮਾਨ ਦੀ ਸਰਕਾਰ ਬਣਾਈ ਹੈ ਤਾਂ ਪੰਜਾਬੀਆਂ ਨੇ ਹਿੰਮਤ ਕੀਤੀ ਸੀ। ਜੇ ਸਰਕਾਰ ਲਾਉਣੀ ਹੈ ਪੰਜਾਬ ਦੇ ਵਿੱਚੋਂ ਨੂੰ, ਇੰਡੀਆ ਦੇ ਵਿੱਚੋਂ ਇਹਦਾ ਨਾਮੋ ਨਿਸ਼ਾਨ ਖਤਮ ਕਰਨਾ, ਤਾਂ ਪੰਜਾਬ ਦੱਸੂਗਾ ਇਹਨੂੰ ਭਗਵੰਤ ਮਾਨ ਨੂੰ ਵੀ ਆਪ ਹੁਣ ਕਿੱਥੇ।
ਤੁਹਾਡਾ ਕਹਿਣ ਦਾ ਮਤਲਬ ਇਹ ਵੀ ਜਿੰਨੇ ਬਜ਼ੁਰਗ ਨੇ ਇਹ ਹੁਣ ਸੰਘਰਸ਼ ਵੱਲ ਚੱਲਣਗੇ?
ਲੈ ਜੀ, ਜਦੋਂ ਬੱਚਾ ਤੋਂ ਕੋਈ ਸੁੱਤਣਾ ਹੋਵੇ, ਅੱਠ ਨਵੰਬਰ ਦੇ ਜਿਹੜੇ ਸਾਡੇ ਮਿਨਿਸਟਰ ਸਟਾਫ ਹੈ, ਦਫ਼ਤਰੀ ਕੰਮ ਹੈ, ਉਹ ਸਟ੍ਰਾਈਕ ਤੇ ਬੈਠੇ ਆ, ਉਹਨਾਂ ਦੀ ਪੇਸ਼ ਨਹੀਂ ਜਾਂਦੀ। ਤੇ ਜਿਹੜੇ ਸਾਡੇ ਬੁੱਧੀਜੀਵ ਸਰਕਾਰ ਦੇ ਵਿੱਚ ਲਿੰਕ ਦਾ ਕੰਮ ਕਰਦੇ ਸੀ, ਪੁਲ ਦਾ ਕੰਮ ਕਰਦੇ ਸੀ ਸਮਝਾਉਣ ਦੇ ਵਿੱਚ, ਉਹਨਾਂ ਨੇ ਇੱਕ ਵੀ ਵਾਰੀ ਕੋਸ਼ਿਸ਼ ਨਹੀਂ ਕੀਤੀ ਵੀ ਇਸ ਨੂੰ ਸੁਲ੍ਹਾ ਸਮਝਾ ਕਰੀਏ, ਇਹਦਾ ਤਾਲਮੇਲ ਕਿਵੇਂ ਹੋਵੇ। ਅੱਜ ਡੀਲਿੰਕ ਹੋਇਆ ਪਿਆ ਹੈ ਤੇ ਫਿਰ ਸਮਝੌਤਾ ਕਿਵੇਂ ਹੋਊਗਾ? ਜਿਹੜੇ ਬਜ਼ੁਰਗ ਉਹ ਅੱਗੇ ਆਉਣਗੇ, ਨੌਜਵਾਨ ਸਾਡੇ ਪਿੱਛੇ ਹੋਣਗੇ।
ਵੀ ਸੰਘਰਸ਼ ਦਾ ਬਿਗੁਲ ਬਜ਼ੁਰਗਾਂ ਵੱਲੋਂ ਸ਼ੁਰੂ ਕੀਤਾ ਜਾ ਰਿਹਾ, ਇਹ ਕਿਹਾ ਜਾ ਸਕਦਾ ਹੈ?
ਬਿਲਕੁਲ ਬਿਲਕੁਲ, ਸੌ ਪਰਸੈਂਟ ਅਸੀਂ ਅੱਗੇ ਹੋਵਾਂਗੇ, ਜਿਹੜੇ ਨੌਜਵਾਨ ਬੱਚੇ ਸਾਡੇ ਸਾਥੋਂ ਪਿੱਛੇ ਹੋਣਗੇ। ਸਰਕਾਰ ਨੇ ਪੈਨਸ਼ਨ ਬੰਦ ਕਿਉਂ ਕੀਤੀ ਹੈ? ਇੱਕ ਇੱਕ ਚਾਰ ਤੋਂ ਦੇਸ਼ ਦਾ ਨਰਿੰਦਰ ਮੋਦੀ, ਬੀਜੇਪੀ ਦਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਸੀ, ਪੰਜਾਬ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ। ਕੇਰਲਾ ਤੇ ਬੰਗਾਲ ਦੇ ਵਿੱਚ ਪੈਨਸ਼ਨ ਚਾਲੂ ਕਰਦੀ ਹੈ, ਦੂਜਿਆਂ ਦਾ ਕੀ ਗੁਨਾਹ ਕੀਤਾ? ਜੇ ਚੌਂਤੀ ਪਰਸੈਂਟ ਡੀਏ ਪੰਜਾਬ ਦੇ ਮੁਲਾਜ਼ਮ ਦਾ, ਜੁਡੀਸ਼ਰੀ ਨੂੰ ਛਿਆਲੀ ਪਰਸੈਂਟ ਮਿਲਦਾ, ਆਈਏਐਸ ਤੇ ਆਈਪੀਐਸ ਨੂੰ ਛਿਆਲੀ ਪਰਸੈਂਟ ਮਿਲਦਾ, ਤੇ ਪੰਜਾਬ ਦੇ ਸਿਵਲ ਦਾ ਕੀ ਗੁਨਾਹ ਕੀਤਾ? ਕਿ ਮਹਿੰਗਾਈ ਦਾ ਅਸਰ ਸਾਡੇ ਤੇ ਨਹੀਂ ਹੋਇਆ? ਜੇ ਪਹਿਲੀਆਂ ਸਰਕਾਰਾਂ ਨੇ ਧੱਕਾ ਕੀਤਾ, ਡੀਲਿੰਗ ਕੀਤਾ, ਤੇ ਅੱਜ ਇਹ ਵੀ ਉਸੇ ਪੈਟਰਨ ਤੇ ਚੱਲਦੇ ਆ, ਇਹਨੂੰ ਉਹ ਖੁਆਜਾ ਭੁਗਤਣਾ ਪੈਣਾ।
ਜੀ ਸਰ, thank you.
ਧੰਨਵਾਦ ਜੀ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।